ਜਿਹੜਾ ਤੁਹਾਡਾ ਢਿੱਡ ਬਾਹਰ ਨਿਕਲਿਆ ਹੋਇਆ ਉਹ ਬਹੁਤ ਛੇਤੀ ਅੰਦਰ ਹੋ ਜਾਏਗਾ। ਪਤਾ ਕੀ ਸਾਨੂੰ ਦੇਖੋ, ਜੇ ਤੁਸੀਂ ਹਮੇਸ਼ਾ ਫਿੱਟ ਰਹਿਣਾ ਵਾ, ਤੁਸੀਂ ਆਪਣਾ ਬੋਡੀ weight ਘਟਾਉਣਾ ਵਾ ਨਾ, ਤੁਸੀਂ ਆਪਣੇ ਪੇਟ ਦੀ ਚਰਬੀ ਘਟਾਉਣੀ ਆ, ਢਿੱਡ ਘਟਾਉਣਾ ਵਾ, ਸੋ ਉਹ ਕਿਹੜੇ ਫੂਡ ਨੇ ਜਿਹੜੇ ਤੁਹਾਨੂੰ ਖਾਣੇ ਚਾਹੀਦੇ ਨੇ ਤੇ ਕਿਹੜੇ ਫੂਡ ਇਹੋ ਜਿਹੇ ਨੇ ਜਿਹੜੇ ਤੁਸੀਂ ਬਿਲਕੁਲ ਵੀ ਨਹੀਂ ਖਾਣੇ ਹੈਗੇ। ਜੋ ਵੀ ਤੁਹਾਡੇ ਅੰਦਰ ਬਿਮਾਰੀਆਂ ਹੁੰਦੀਆਂ ਨੇ ਉਹ ਠੀਕ ਕਰ ਦੇਗੀ ਲਾਰ। ਅਗਰ ਤੁਸੀਂ ਬਿਮਾਰ ਹੋਣਾ ਤਾਂ ਵੀ ਤੁਸੀਂ ਪੇਟ ਤੋਂ ਹੋਣਾ, ਅਗਰ ਤੁਸੀਂ ਫਲਾਵਟ ਕਰਨ ਦੇ ਨਾਲ ਨਾਲ ਬਿਮਾਰੀਆਂ ਸਾਨੂੰ ਲੱਗਦੀਆਂ ਨੇ। ਜਦੋਂ ਤੁਸੀਂ ਬਿਮਾਰ ਹੁੰਦੇ ਹੋ ਤੁਹਾਨੂੰ ਸਾਰਿਆਂ ਨਾਲੋਂ ਵੱਧ ਜ਼ਿਆਦਾ ਬਿਮਾਰ ਕਰਨ ਵਿੱਚ ਯੋਗਦਾਨ ਕਿਹਦਾ ਵਾ, ਉਹ ਹੈਗਾ ਵਾ ਉਹਨਾਂ ਨੂੰ ਬਿਮਾਰੀ ਨੇ ਪਹਿਲਾਂ ਤੋਂ ਹੀ ਘੇਰਿਆ ਹੋਇਆ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਉਹਨਾਂ ਦਾ ਢਿੱਡ ਦੀ ਚਰਬੀ ਹੈ ਜਿਹੜੀ ਉਹ ਨਹੀਂ ਘਟਦੀ ਪਈ। ਸੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੋ ਜਿਹੇ ਫੂਡ ਦੱਸਾਂਗਾ, ਅਗਰ ਤੁਸੀਂ ਉਹ ਫੂਡ ਤੁਸੀਂ ਡੇਲੀ ਆਪਣੀ ਰੂਟੀਨ ਦੇ ਵਿੱਚ ਤੁਸੀਂ ਐਡ ਕਰਦੇ ਹੋ, ਉਹ ਫੂਡ ਤੁਸੀਂ ਖਾਂਦੇ ਹੋ, ਤਾਂ ਤੁਹਾਡਾ ਜਿਹੜਾ ਬੋਡੀ weight ਆ ਤੁਹਾਡਾ ਘਟਣਾ ਵੀ ਸ਼ੁਰੂ ਹੋ ਜਾਏਗਾ। ਜਿਹੜਾ ਤੁਹਾਡਾ ਢਿੱਡ ਬਾਹਰ ਨਿਕਲਿਆ ਹੋਇਆ ਉਹ ਬਹੁਤ ਛੇਤੀ ਅੰਦਰ ਹੋ ਜਾਏਗਾ। ਪਤਾ ਕੀ ਹੁੰਦਾ ਵਾ, ਜਦੋਂ ਤੁਸੀਂ ਕੋਈ ਚੀਜ਼ ਖਾਂਦੇ ਹੋ, ਕੋਈ ਮਤਲਬ ਜੰਕ ਫੂਡ ਖਾ ਲਿਆ ਜਾਂ ਮਿੱਠਾ ਚੀਜ਼ ਖਾ ਲਈ ਜਾਂ ਕੋਈ ਹੋਰ ਲਟਰਮ ਪਟਰਮ ਕੋਈ ਵੀ ਚੀਜ਼ ਇੱਦਾਂ ਦੀ ਖਾ ਲਈ, ਉਹਦੀ ਸਾਰਾ ਜਿਹੜਾ ਜੋ ਮਤਲਬ ਵੀ ਚਰਬੀ ਹੁੰਦੀ ਸਾਡੇ ਪੇਟ ਦੇ ਆਲੇ ਦੁਆਲੇ ਫਾਲਤੂ ਦੀ, ਉਹ ਆ ਕੇ ਜਮ੍ਹਾਂ ਹੋ ਜਾਂਦੀ ਹੈ। ਉਹਦੇ ਨਾਲ ਕੀ ਕਿ ਤੁਹਾਡਾ ਢਿੱਡ ਆ ਜਿਹੜਾ ਆਟੋਮੈਟਿਕ ਹੀ ਵਧਣਾ ਸ਼ੁਰੂ ਹੋ ਜਾਂਦਾ ਵਾ। ਜੋ ਵੀ ਗੰਦ ਮੰਦ ਹੁੰਦਾ ਸਾਡੀ ਬੋਡੀ ਦਾ ਉਹ ਸਾਰਾ ਪੇਟ ਦੇ ਵਿੱਚ ਇਕੱਠਾ ਹੁੰਦਾ ਰਹਿੰਦਾ ਵਾ ਤੇ ਉਹਦੇ ਨਾਲ ਸਾਡਾ ਢਿੱਡ ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ। ਤੇ ਜਿੰਨੀਆਂ ਸਾਨੂੰ ਬਿਮਾਰੀਆਂ ਲੱਗਦੀਆਂ ਨੇ ਉਹ ਸਾਰੀਆਂ ਸਾਨੂੰ ਢਿੱਡ ਤੋਂ ਲੱਗਦੀਆਂ ਨੇ, ਕਿਉਂਕਿ ਜਿਹੜਾ ਢਿੱਡ ਵਾ ਸਾਡਾ, ਪੇਟ ਆ ਸਾਡਾ, ਉਹ ਇਹੋ ਜਿਹੀ ਚੀਜ਼ ਆ ਜੋ ਵੀ ਤੁਹਾਨੂੰ ਉੱਥੋਂ ਲੱਗਣਾ ਵਾ। ਤੁਸੀਂ ਅਗਰ ਮੰਨ ਕੇ ਚੱਲੋ ਤੁਹਾਡਾ ਮਸਲ ਗਰੋ ਹੋਣਾ ਤਾਂ ਵੀ ਤੁਹਾਡੇ ਪੇਟ ਤੋਂ ਹੋਣਾ ਵਾ, ਅਗਰ ਤੁਸੀਂ ਬਿਮਾਰ ਹੋਣਾ ਤਾਂ ਵੀ ਤੁਸੀਂ ਪੇਟ ਤੋਂ ਹੋਣਾ, ਅਗਰ ਤੁਸੀਂ ਬਿਮਾਰ ਨਹੀਂ ਹੋਣਾ ਤਾਂ ਵੀ ਤੁਸੀਂ ਪੇਟ ਤੋਂ ਹੀ ਹੋਣਾ ਵਾ। ਕਿਉਂ ਜਿਹੜਾ ਸਾਡਾ ਢਿੱਡ ਆ ਉਹ ਸਾਡੀ ਬੋਡੀ ਦਾ ਮੇਨ ਪਾਰਟ ਆ। ਸੋ ਇਸ ਕਰਕੇ ਜਿਹੜਾ ਸਾਡਾ ਢਿੱਡ ਆ ਉਹ ਸਾਡਾ ਹਮੇਸ਼ਾ ਫਿੱਟ ਰਹਿਣਾ ਚਾਹੀਦਾ ਵਾ, ਤੰਦਰੁਸਤ ਰਹਿਣਾ ਚਾਹੀਦਾ। ਜਿੰਨਾ ਸਾਡਾ ਢਿੱਡ ਫਿੱਟ ਰਹੇਗਾ ਅਸੀਂ ਉਨੇ ਜ਼ਿਆਦਾ ਅਸੀਂ ਫਿੱਟ ਰਵਾਂਗੇ, ਮੈਂਟਲੀ ਵੀ ਫਿੱਟ ਰਵਾਂਗੇ, ਸਿਹਤ ਪੱਖੋਂ ਵੀ ਅਸੀਂ ਫਿੱਟ ਰਵਾਂਗੇ ਤੇ ਬਿਮਾਰੀਆਂ ਤੋਂ ਅਸੀਂ ਦੂਰ ਰਵਾਂਗੇ। ਸੋ ਉਹ ਕਿਹੜੇ ਫੂਡ ਨੇ ਜਿਹੜੇ ਤੁਹਾਨੂੰ ਖਾਣੇ ਚਾਹੀਦੇ ਨੇ ਤੇ ਕਿਹੜੇ ਫੂਡ ਇਹੋ ਜਿਹੇ ਨੇ ਜਿਹੜੇ ਤੁਸੀਂ ਬਿਲਕੁਲ ਵੀ ਨਹੀਂ ਖਾਣੇ ਹੈਗੇ। ਜੇ ਤੁਸੀਂ ਉਹ ਫੂਡ ਖਾਂਦੇ ਹੋ, ਹੁਣ ਤੁਸੀਂ ਖਾਂਦੇ ਹੋ ਨਾ, ਤਾਂ ਉਹ ਫੂਡ ਤੁਸੀਂ ਬਿਲਕੁਲ ਬੰਦ ਕਰ ਦਿਓ। ਜੇ ਤੁਸੀਂ ਉਹ ਫੂਡ ਬੰਦ ਨਾ ਕੀਤੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਉਹ ਦਿਨ ਦੂਰ ਨਹੀਂ ਹੈਗਾ ਜਿੱਦਣ ਤੁਹਾਨੂੰ ਬਿਮਾਰੀਆਂ ਨੇ ਆ ਕੇ ਘੇਰ ਲੈਣਾ। ਕਈ ਮੇਰੇ ਭੈਣ ਭਰਾ ਤਾਂ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਮੇਰੀ ਵੀਡੀਓ ਦੇਖਦੇ ਹੋਣਗੇ, ਉਹਨਾਂ ਨੂੰ ਬਿਮਾਰੀਆਂ ਨੇ ਪਹਿਲਾਂ ਤੋਂ ਹੀ ਘੇਰਿਆ ਹੋਇਆ ਵਾ, ਉਹ ਹੁਣ ਪਛਤਾਉਂਦੇ ਹੋਣਗੇ ਵੀ ਯਾਰ ਜੇ ਅਸੀਂ ਇਹ ਚੀਜ਼ਾਂ ਨਾ ਖਾਂਦੇ ਤਾਂ ਅੱਜ ਅਸੀਂ ਆਹ ਕੰਡੀਸ਼ਨ ਦੇ ਵਿੱਚ ਨਾ ਹੁੰਦੇ। ਸੋ ਉਹ ਕਿਹੜੇ ਫੂਡ ਨੇ ਜਿਹੜੇ ਤੁਸੀਂ ਖਾਣੇ ਨੇ, ਕਿਹੜੇ ਫੂਡ ਤੁਸੀਂ ਨਹੀਂ ਖਾਣੇ ਹੈਗੇ ਜੀ, ਉਹ ਸਾਰੀ ਉਹ ਸਾਰੀ ਜਾਣਕਾਰੀ ਪੂਰੀ ਡਿਟੇਲ ਮੈਂ ਪਹਿਲਾਂ ਹੀ ਲਿਖ ਕੇ ਰੱਖੀ ਹੋਈ ਹੈ ਤੁਹਾਡੇ ਵਾਸਤੇ ਵੀ ਮੈਂ ਕੋਈ ਪੁਆਇੰਟ ਜਿਹੜਾ ਮੈਂ ਭੁੱਲ ਨਾ ਜਾਵਾਂ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਤੁਸੀਂ ਸਵੇਰੇ ਉੱਠਣ ਸਾਰ ਪਤਾ ਕੀ ਕਰਨਾ ਵਾ, ਤੁਸੀਂ ਉੱਠਣ ਸਾਰ ਸਵੇਰੇ ਗਰਮ ਪਾਣੀ ਪੀਣਾ ਹੀ ਪੀਣਾ ਵਾ, ਹੋਰ ਕੁਝ ਵੀ ਨਹੀਂ ਕਰਨਾ ਹੈਗਾ। ਬਿਨਾਂ ਬੁਰਸ਼ ਕੀਤੇ ਹੋਏ, ਬਿਨਾਂ ਬਰਸ਼ ਕੀਤੇ ਹੋਏ ਤੁਸੀਂ ਗਰਮ ਪਾਣੀ ਆ ਜਿਹੜਾ ਉਹ ਪੀਣਾ ਹੀ ਪੀਣਾ ਵਾ। ਇੱਕ ਗਲਾਸ ਤਾਂ ਦੇਖੋ ਤੁਸੀਂ ਪੀਣਾ ਹੀ ਪੀਣਾ ਵਾ, ਦੋ ਤੁਸੀਂ ਪੀ ਲਓਗੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਜਾਂ ਦੋ ਗਲਾਸ ਗਰਮ ਪਾਣੀ ਦੇ ਪੀ ਲਓ ਤੇ ਇੱਕ ਤਾਂ ਨਹੀਂ ਤਾਂ ਪੀਣਾ ਹੀ ਪੀਣਾ ਵਾ। ਤੇ ਉਹ ਪੀਣਾ ਕਦੋਂ ਆ? ਸਵੇਰੇ ਉੱਠਣ ਸਾਰ ਬਿਨਾਂ ਬਰਸ਼ ਕੀਤੇ ਹੋਏ, ਕਿਉਂਕਿ ਜਦੋਂ ਅਸੀਂ ਰਾਤ ਨੂੰ ਸੋ ਜਾਂਦੇ ਹਾਂ ਨਾ, ਸਾਡੇ ਮੂੰਹ ਦੇ ਵਿੱਚ ਨਾ ਤੁਸੀਂ ਦੇਖੋ ਦੰਦਾਂ ਦੇ ਆਲੇ ਦੁਆਲੇ ਜੀਭ ਦੇ ਵਿੱਚ ਨਾ ਸਾਡੇ ਲਾਲ ਜੰਮ ਜਾਂਦੀ ਆ, ਲਾਲ ਜਿਹੀ ਹੁੰਦੀ ਆ, ਉਹ ਸਾਡੇ ਲਈ ਬਹੁਤ ਵਧੀਆ ਵਾ। ਉਹ ਸਾਡੇ ਲਈ ਮਤਲਬ ਵੀ ਬਿਮਾਰੀਆਂ ਨਾਲ ਲੜਦੀ ਆ। ਅਸੀਂ ਕੀ ਕਰਦੇ ਆ? ਅਸੀਂ ਉੱਠਣ ਸਾਰ ਕੁਰਲੀ ਕਰ ਦਿੰਦੇ ਹਾਂ, ਉਹਨੂੰ ਬਾਹਰ ਸੁੱਟ ਦਿੰਦੇ ਹਾਂ, ਜਾਂ ਫਿਰ ਅਸੀਂ ਬਰਸ਼ ਕਰਨਾ ਸ਼ੁਰੂ ਕਰ ਦਿੰਦੇ ਹਾਂ। ਉਹ ਜਿਹੜੀ ਲਾਰ ਜਿਹੜੀ ਹੁੰਦੀ ਆ ਸਾਡੀ ਬੋਡੀ ਦੇ ਵਿੱਚ, ਜਿਹੜੀ ਮੂੰਹ ਦੇ ਵਿੱਚ ਜੰਮੀ ਹੁੰਦੀ ਆ ਲਾਰ, ਉਹ ਸਾਡੇ ਲਈ ਬਹੁਤ ਬੈਨੀਫਿਟ ਆ। ਤੁਸੀਂ ਗਰਮ ਪਾਣੀ ਕਰਕੇ ਨਾਲ ਦੀ ਨਾਲ ਉਹ ਲਾਰ ਦੇ ਨਾਲ ਤੁਸੀਂ ਆਪਣੀ ਲਾਰ ਜਿਹੜੀ ਉਹ ਬੋਡੀ ਦੇ ਅੰਦਰ ਤੁਸੀਂ ਲੰਘਾ ਲੈਣੀ ਆ, ਉਹ ਤੁਹਾਡੀ ਬਿਮਾਰੀਆਂ ਨੂੰ ਦੇਖਿਓ ਕਿੰਨੀ ਛੇਤੀ ਠੀਕ ਕਰੇਗੀ। ਜੋ ਵੀ ਤੁਹਾਡੇ ਅੰਦਰ ਬਿਮਾਰੀਆਂ ਹੁੰਦੀਆਂ ਨੇ ਉਹ ਠੀਕ ਕਰ ਦੇਗੀ ਲਾਰ। ਸੋ ਇਸ ਕਰਕੇ ਤੁਸੀਂ ਸਵੇਰੇ ਉੱਠਣ ਸਾਰ ਸਭ ਤੋਂ ਪਹਿਲਾਂ ਤੁਸੀਂ ਗਰਮ ਪਾਣੀ ਹੈ ਜਿਹੜਾ ਉਹ ਪੀਣਾ ਹੀ ਪੀਣਾ ਵਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ? ਨੰਬਰ ਇੱਕ, ਤੁਸੀਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਨਾ ਤੁਸੀਂ ਆਪਣੀ ਇੱਕ ਰੂਟੀਨ ਬਣਾ ਲਓ। ਤੁਸੀਂ ਪੂਰੇ ਦਿਨ ਦੇ ਵਿੱਚ ਨਾ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਣ ਦੀ ਕੋਸ਼ਿਸ਼ ਕਰਨੀ ਆ। ਤੁਹਾਨੂੰ ਭੁੱਖ ਲੱਗੇ ਚਾਹੇ ਨਾ ਲੱਗੇ, ਤੁਸੀਂ ਪਾਣੀ ਪੀਣਾ ਹੀ ਪੀਣਾ ਵਾ। ਕਈ ਵਾਰੀ ਇਹ ਹੁੰਦਾ ਵਾ ਸਾਨੂੰ ਪਾਣੀ ਦੀ ਧਿਆਨ ਨਹੀਂ ਲੱਗਦੀ ਹੈਗੀ, ਅਸੀਂ ਪਾਣੀ ਪੀਂਦੇ ਨਹੀਂ ਹੈਗੇ। ਅਸੀਂ ਇਹ ਗਲਤੀ ਕਦੇ ਵੀ ਨਹੀਂ ਕਰਨੀ ਹੈਗੀ। ਤੁਹਾਨੂੰ ਧਿਆਨ ਧਿਆਨ ਨਹੀਂ ਲੱਗਦੀ ਹੈਗੀ ਕਿਉਂਕਿ ਤੁਸੀਂ ਕਦੇ ਪਹਿਲਾਂ ਆਪਣੀ ਬੋਡੀ ਨੂੰ ਇੰਨਾ ਪਾਣੀ ਦਿੱਤਾ ਨਹੀਂ ਹੈਗਾ। ਜਦੋਂ ਤੁਸੀਂ ਰੈਗੂਲਰ ਆਪਣੀ ਬੋਡੀ ਨੂੰ ਡੇਲੀ ਪਾਣੀ ਤੁਸੀਂ ਦੇਣਾ ਸ਼ੁਰੂ ਕਰ ਦੋਗੇ ਨਾ, ਤੁਹਾਨੂੰ ਆਟੋਮੈਟਿਕਲੀ ਹਫ਼ਤੇ ਬਾਅਦ ਦੇਖਿਓ ਧਿਆਨ ਲੱਗਣੀ ਸ਼ੁਰੂ ਹੋ ਜਾਏਗੀ। ਤੁਸੀਂ ਘੱਟੋ ਘੱਟ ਇੱਕ ਦਿਨ ਦੇ ਵਿੱਚ ਤੁਸੀਂ ਚਾਰ ਲੀਟਰ ਤੋਂ ਲੈ ਕੇ ਪੰਜ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ, ਕਿਉਂਕਿ ਜਿਹੜਾ ਪਾਣੀ ਆ ਉਹ ਸਾਡੀ ਬੋਡੀ ਲਈ ਬਹੁਤ ਵਧੀਆ ਵਾ। ਤੁਸੀਂ ਸੁਣਿਆ ਹੋਣਾ, ਤੁਸੀਂ ਦੇਖਿਆ ਵੀ ਹੋਣਾ, ਕਿਉਂਕਿ ਜਿਹੜੀ ਸਾਡੀ ਬੋਡੀ ਆ ਉਹ ਅੱਸੀ ਤੋਂ ਪਚਾਸੀ ਪਰਸੈਂਟ ਪਾਣੀ ਦੇ ਨਾਲ ਚੱਲਦੀ ਆ। ਸਾਡੀ ਬੋਡੀ ਦੇ ਵਿੱਚ ਅੱਸੀ ਤੋਂ ਪਚਾਸੀ ਪਰਸੈਂਟ ਪਾਣੀ ਆ। ਜੇ ਸਾਡੀ ਬੋਡੀ ਦੇ ਵਿੱਚ ਪਾਣੀ ਦੀ ਕਮੀ ਹੋਊਗੀ ਜਾਂ ਪਾਣੀ ਘੱਟ ਗਿਆ ਤਾਂ ਸਮਝ ਲਓ ਬੰਦਾ ਡੈੱਡ ਹੀ ਹੋ ਜਾਂਦਾ ਵਾ। ਸੋ ਇਸ ਕਰਕੇ ਪਾਣੀ ਤੁਸੀਂ ਵੱਧ ਤੋਂ ਵੱਧ ਪੀਣਾ, ਪਾਣੀ ਦੀ ਬੋਤਲ ਹਮੇਸ਼ਾ ਤੁਸੀਂ ਆਪਣੇ ਨਾਲ ਰੱਖਣੀ ਹੀ ਰੱਖਣੀ ਆ। ਸੋ ਆਪਾਂ ਹੁਣ ਗੱਲ ਕਰਦੇ ਵੀ ਅਗਲੀ ਕਿਹੜੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਣੀ ਹੈਗੀ। ਇੱਕ ਤਾਂ ਤੁਸੀਂ ਨਾ ਅੱਜ ਤੋਂ ਹੀ ਇਹ ਨਿਸ਼ਚਾ ਕਰ ਲਓ ਵੀ ਯਾਰ ਮੈਂ ਅੱਜ ਤੋਂ ਬਾਅਦ ਕੋਈ ਵੀ ਮਿੱਠੀ ਚੀਜ਼ ਨਹੀਂ ਖਾਣੀ ਹੈਗੀ। ਗੁਲਾਬ ਜਾਮਣ ਹੋ ਗਈ, ਬਰਫੀ ਹੋ ਗਈ, ਹਨਾ, ਕੋਈ ਵੀ ਮਿੱਠੀ ਚੀਜ਼ ਆ ਜਿਹੜੀ ਖੰਡ ਆ, ਯਾਰ ਖੰਡ ਜਿਹੜੀ ਬਣਦੀ ਆ ਨਾ, ਖੰਡ ਦੇ ਮਤਲਬ ਵਿੱਚ ਉਹਦਾ ਕੋਈ ਫਾਇਦਾ ਤਾਂ ਹੈ ਨਹੀਂ। ਜਿਹੜੀ ਖੰਡ ਵਾ ਉਹਦਾ ਸਾਨੂੰ ਸਾਡੇ ਸਰੀਰ ਨੂੰ ਕੋਈ ਬੈਨੀਫਿਟ ਨਹੀਂ ਹੈਗਾ, ਇੱਕ ਪਰਸੈਂਟ ਵੀ ਬੈਨੀਫਿਟ ਨਹੀਂ ਹੈਗਾ ਸ਼ੂਗਰ ਦਾ, ਕਿਉਂਕਿ ਉਹਦੇ ਸ਼ੂਗਰ ਦੇ ਖਾਣ ਦੇ ਨੁਕਸਾਨ ਹੀ ਨੁਕਸਾਨ ਆ। ਜਿੰਨੀ ਤੁਸੀਂ ਖੰਡ ਖਾਓਗੇ, ਜਿੰਨਾ ਤੁਸੀਂ ਸ਼ੂਗਰ ਖਾਓਗੇ, ਉਹਦੇ ਨਾਲ ਤੁਹਾਨੂੰ ਬਿਮਾਰੀਆਂ ਹੀ ਲੱਗਣੀਆਂ ਨੇ। ਸੋ ਅੱਜ ਤੋਂ ਤੁਸੀਂ ਇਹ ਚੀਜ਼ ਕਰ ਲਓ ਵੀ ਨਾ ਯਾਰ ਤੁਸੀਂ ਰਸਗੁੱਲੇ ਖਾਣੇ, ਨਾ ਗੁਲਾਬ ਜਾਮਣੇ ਖਾਣੇ, ਨਾ ਬਰਫੀ ਖਾਣੀ ਹੈਗੀ। ਅਸੀਂ ਮਿੱਠੇ ਤੋਂ ਕੋਈ ਵੀ ਚੀਜ਼, ਜੋ ਵੀ ਮਿੱਠਾ ਤੋਂ ਕੋਈ ਚੀਜ਼ ਬਣੀ ਹੋਈ ਆ, ਪੇਠਾ ਹੋ ਗਿਆ, ਇੱਦਾਂ ਦੀਆਂ ਚੀਜ਼ਾਂ ਤੁਸੀਂ ਨਹੀਂ ਖਾਣੀਆਂ ਹੈਗੀਆਂ। ਜੇ ਤੁਹਾਡਾ ਜ਼ਿਆਦਾ ਜੀਅ ਕਰਦਾ ਨਾ ਤਾਂ ਮਹੀਨੇ 'ਚ ਯਾਰ ਇੱਕ ਅੱਧੀ ਵਾਰੀ ਥੋੜ੍ਹਾ ਜਿਹਾ ਮਤਲਬ ਵੀ ਟੇਸਟ ਦੇਖਣ ਵਾਸਤੇ ਖਾ ਲਿਆ ਕਰੋ, ਪਰ ਇਹ ਚੀਜ਼ਾਂ ਤੁਸੀਂ ਕਦੇ ਨਾ ਖਾਓ, ਕਿਉਂਕਿ ਤੁਸੀਂ ਇਹ ਚੀਜ਼ ਦੇਖੋ ਜਿਹਦੇ ਵਿੱਚ ਚੀਨੀ ਪੈਂਦੀ ਆ ਉਹ ਚੀਜ਼ ਤੁਸੀਂ ਕਦੇ ਨਹੀਂ ਖਾਣੀ ਹੈਗੀ। ਜਦੋਂ ਤੁਸੀਂ ਬਿਮਾਰ ਹੁੰਦੇ ਹੋ ਤੁਹਾਨੂੰ ਸਾਰਿਆਂ ਨਾਲੋਂ ਵੱਧ ਜ਼ਿਆਦਾ ਬਿਮਾਰ ਕਰਨ ਵਿੱਚ ਯੋਗਦਾਨ ਕਿਹਦਾ ਵਾ? ਉਹ ਹੈਗਾ ਵਾ ਮਿੱਠੇ ਦਾ, ਚੀਨੀ ਦਾ, ਸ਼ੂਗਰ ਦਾ ਵਾ। ਸੋ ਇਸ ਕਰਕੇ ਜਿੰਨਾ ਅਵੋਇਡ ਹੁੰਦਾ ਵਾ ਉਹਨੂੰ ਛੱਡੋ। ਜੇ ਤੁਸੀਂ ਚਾਹ ਵੀ ਪੀਂਦੇ ਹੋ ਨਾ, ਵੈਸੇ ਤਾਂ ਮੈਂ ਕਹਿੰਦਾ ਵੀ ਸਾਨੂੰ ਚਾਹ ਵੀ ਨਹੀਂ ਪੀਣੀ ਚਾਹੀਦੀ, ਸ਼ੱਕਰ ਦੀ ਵੀ ਨਹੀਂ ਪੀਣੀ ਚਾਹੀਦੀ, ਗੁੜ ਦੀ ਵੀ ਨਹੀਂ ਪੀਣੀ ਚਾਹੀਦੀ। ਕਈ ਕਹਿੰਦੇ ਆ ਵੀ ਯਾਰ ਗੁੜ ਦੀ ਚਾਹ ਬਣਾ ਕੇ ਪੀ ਲਓ, ਸ਼ੱਕਰ ਦੀ ਚਾਹ ਬਣਾ ਕੇ ਪੀ ਲਓ, ਬਹੁਤ ਜ਼ਿਆਦਾ ਬੈਨੀਫਿਟ ਆ। ਮੈਂ ਕਹਿੰਦਾ ਯਾਰ ਸ਼ੂਗਰ ਅਸੀਂ ਖਾਣੀ ਹੀ ਕਿਉਂ ਆ ਸ਼ੂਗਰ? ਤੁਸੀਂ ਖੁਦ ਦੇਖੋ, ਸ਼ੂਗਰ ਕਿੰਨੀ ਮਹਿੰਗੀ ਹੋਈ ਪਈ ਆ, ਪੰਤਾਲੀ ਪੰਜਾਹ ਰੁਪਏ ਕਿਲੋ ਆ। ਤੁਸੀਂ ਕਿਉਂ ਲਿਆਉਣੀ ਆ? ਤੁਹਾਡੇ ਪੰਤਾਲੀ ਪੰਜਾਹ ਰੁਪਏ ਤੁਹਾਡੇ ਬਚਣਗੇ ਹੀ ਇੱਕ ਕਿਲੋ ਪਿੱਛੇ। ਕਈ ਲੋਕ ਮੈਂ ਇਹੋ ਜਿਹੇ ਦੇਖੇ ਨੇ, ਉਹ ਨਾ ਘਰ ਦੇ ਵਿੱਚ ਆਪਣੇ ਇੱਕ ਇੱਕ ਬੋਰੀ ਸਟਾ ਲੈਂਦੇ ਨੇ ਕਿਤੇ, ਕਹਿੰਦੇ ਕਿ ਚੀਨੀ ਮਹਿੰਗੀ ਨਾ ਹੋ ਜਾਏ, ਅਸੀਂ ਲੈ ਕੇ ਰੱਖ ਲਈਏ। ਘਰ ਦੇ ਵਿੱਚ ਬਿਮਾਰੀ ਤਾਂ ਉਹ ਆਪ ਖਰੀਦ ਕੇ ਲਿਆ ਰਹੇ ਆ। ਮਹੀਨੇ ਦੀ ਤੁਸੀਂ ਮੇਰੇ ਖਿਆਲ 'ਚ ਵੀਹ ਵੀਹ ਕਿਲੋ ਚੀਨੀ ਖਾ ਜਾਂਦੇ ਹੋਣੇ ਚਾਹ ਦੇ ਵਿੱਚ ਪਾ ਕੇ ਜਾਂ ਲਟਰਮ ਪਟਰਮ, ਤਾਂ ਉਹ ਤੁਸੀਂ ਬਿਮਾਰ ਹੀ ਹੋਵੋਗੇ ਉਹਦੇ ਨਾਲ। ਜੇ ਤੁਸੀਂ ਵੀਹ ਕਿਲੋ ਚੀਨੀ ਨਹੀਂ ਲਓਗੇ ਤਾਂ ਮੰਨ ਕੇ ਚੱਲੋ ਤੁਹਾਡੇ ਕਿੰਨੇ ਪੈਸੇ ਬਚ ਗਏ। ਜੇ ਚਾਹ ਪੀਣੀ ਹੀ ਆ ਦੁੱਧ ਵਾਲੀ ਤਾਂ ਫਿੱਕੀ ਪੀਓ, ਉਹਦੇ ਵਿੱਚ ਤੁਸੀਂ ਸ਼ੂਗਰ ਬਿਲਕੁਲ ਵੀ ਐਡ ਨਾ ਕਰੋ, ਬਿਨਾਂ ਮਿੱਠੇ ਤੋਂ ਤੁਸੀਂ ਚਾਹ ਪੀਓ, ਬਹੁਤ ਸਵਾਦ ਬਣਦੀ ਆ। ਤੁਸੀਂ ਉਹ ਚਾਹ ਪੀਣੀ ਆ, ਠੀਕ ਹੈ ਜੀ। ਤੇ ਤੁਸੀਂ ਆਪ ਜਿਹੜਾ ਕੋਈ ਵੀ ਮਤਲਬ ਵੀ ਗੁਲਾਬ ਜਾਮਣ, ਰਸਗੁੱਲੇ ਵਗੈਰਾ ਕੁਛ ਵੀ ਨਹੀਂ ਖਾਣਾ ਹੈਗਾ, ਮਿੱਠੇ ਦੀਆਂ ਚੀਜ਼ਾਂ ਸਾਰੀਆਂ ਬੰਦ ਕਰ ਦਿਓ। ਨੰਬਰ ਦੋ ਆਪਾਂ ਗੱਲ ਕਰਦੇ ਹਾਂ, ਆਪਣੀ ਬੋਡੀ ਦੇ ਵਿੱਚ ਨਾ ਪ੍ਰੋਟੀਨ ਵਧਾਓ। ਵੀ ਸਾਨੂੰ ਦੇਖੋ, ਜੇ ਤੁਸੀਂ ਹਮੇਸ਼ਾ ਫਿੱਟ ਰਹਿਣਾ ਵਾ, ਤੁਸੀਂ ਆਪਣਾ ਬੋਡੀ weight ਘਟਾਉਣਾ ਵਾ ਨਾ, ਤੁਸੀਂ ਆਪਣੇ ਪੇਟ ਦੀ ਚਰਬੀ ਘਟਾਉਣੀ ਆ, ਢਿੱਡ ਘਟਾਉਣਾ ਵਾ, ਤਾਂ ਤੁਸੀਂ ਮਤਲਬ ਵੀ ਜਿਹੜਾ ਪ੍ਰੋਟੀਨ ਤੁਹਾਨੂੰ ਲੈਵਲ ਵਧਾਉਣਾ ਪੈਣਾ ਵਾ। ਇੱਕ ਤਾਂ ਤੁਸੀਂ ਦੇਖਿਆ ਹੋਣਾ ਨਾ ਡੱਬਿਆਂ ਦੇ ਵਿੱਚ ਵੇ ਪ੍ਰੋਟੀਨ ਹੁੰਦੇ, ਉਹ ਵੀ ਵੈਸੇ ਵਧੀਆ ਹੁੰਦੇ ਆ। ਜੇ ਤੁਸੀਂ ਉਹ ਨਹੀਂ ਖਾ ਸਕਦੇ ਨਾ, ਤਾਂ ਤੁਸੀਂ ਪ੍ਰੋਟੀਨ ਵਾਲੀਆਂ ਚੀਜ਼ਾਂ ਨੂੰ ਵੱਧ ਖਾਣ ਦੀ ਕੋਸ਼ਿਸ਼ ਕਰਿਆ ਕਰੋ, ਜਿਵੇਂ ਪਨੀਰ ਹੋ ਗਿਆ, ਸੋਇਆ ਪਨੀਰ ਹੋ ਗਿਆ, ਆਪਣਾ ਜਿਹੜਾ ਘਰ ਦੇ ਵਿੱਚ ਬਣਦਾ ਪਨੀਰ ਉਹ ਹੋ ਗਿਆ, ਤਾਂ ਗ੍ਰੀਨ ਵੈਜੀਟੇਬਲ ਹੋ ਗਏ। ਸੋ ਇੱਦਾਂ ਦੀਆਂ ਚੀਜ਼ਾਂ ਦੇ ਵਿੱਚ ਪ੍ਰੋਟੀਨ ਹੁੰਦਾ ਵਾ, ਤੁਸੀਂ ਪ੍ਰੋਟੀਨ ਦੀਆਂ ਚੀਜ਼ਾਂ ਨੂੰ ਤੁਸੀਂ ਵਧਾ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਵੀ ਪ੍ਰੋਟੀਨ ਕਿਹਦੇ ਵਿੱਚ ਪ੍ਰੋਟੀਨ ਹੁੰਦਾ, ਕਿਹਦੇ ਵਿੱਚ ਕਾਰਬੋਹਾਈਡਰੇਟ ਹੁੰਦੇ, ਕਿਹਦੇ ਵਿੱਚ ਮਤਲਬ ਵੀ ਫੈਟ ਹੁੰਦੀ ਆ, ਹਨਾ, ਜੇ ਤੁਸੀਂ ਚਾਹੁੰਦੇ ਵੀ ਮੈਂ ਉਹਦੇ ਤੇ ਇੱਕ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਲੈ ਕੇ ਆ ਜਾਂ, ਤਾਂ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਮੈਂ ਬਹੁਤ ਛੇਤੀ ਨਾ ਇੱਕ ਵੀਡੀਓ ਬਣਾ ਕੇ ਤੁਹਾਡੇ ਵਾਸਤੇ ਲੈ ਕੇ ਆ ਜਾਵਾਂਗਾ ਵੀ ਕਿਹਦੇ ਵਿੱਚ ਜ਼ਿਆਦਾ ਪ੍ਰੋਟੀਨ ਹੁੰਦਾ, ਕਿਹਦੇ ਵਿੱਚ ਘੱਟ ਹੁੰਦਾ, ਕਿਹਦੇ ਵਿੱਚ ਮਤਲਬ ਕਾਰਬੋਹਾਈਡਰੇਟ ਹੁੰਦੇ, ਕਿਹਦੇ ਵਿੱਚ ਫੈਟ ਹੁੰਦੀ ਆ। ਉਹ ਪੂਰੀ ਵੀਡੀਓ ਮੈਂ ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆ ਜਾਵਾਂਗਾ। ਸੋ ਦੇਖੋ, ਜਿੰਨਾ ਤੁਸੀਂ ਆਪਣੀ ਬੋਡੀ ਦੇ ਵਿੱਚ ਤੁਸੀਂ ਪ੍ਰੋਟੀਨ ਲੈਵਲ ਵਧਾਉਂਗੇ ਨਾ, ਤੁਸੀਂ ਉਨੇ ਹੀ ਜ਼ਿਆਦਾ ਫਿੱਟ ਹੋਵੋਗੇ ਤੇ ਉਨੇ ਹੀ ਜ਼ਿਆਦਾ ਤੁਹਾਡਾ ਜਿਹੜਾ ਬੋਡੀ weight ਆ ਘਟੇਗਾ, ਕਿਉਂਕਿ ਜਿਹੜਾ ਪ੍ਰੋਟੀਨ ਆ ਉਹਨੇ ਸਾਡੇ ਮਸਲ ਨੂੰ ਸਟਰੋਂਗ ਰੱਖਣਾ ਵਾ, ਯਾਨੀ ਕਿ ਉਹਨੇ ਮਸਲ ਸਾਡਾ ਜਿਹੜਾ ਬਰਕਰਾਰ ਰੱਖਣਾ ਵਾ, ਤੇ ਜਿਹੜੀ ਸਾਡੀ ਬੋਡੀ ਫੈਟ ਆ ਉਹਨੇ ਉਹਨੂੰ ਘਟਾਉਣ ਦੇ ਵਿੱਚ ਉਹਦੀ ਬਹੁਤ ਜ਼ਿਆਦਾ ਮਦਦ ਕਰਨੀ ਆ। ਸੋ ਇਸ ਕਰਕੇ ਸਾਡੀ ਬੋਡੀ ਦੇ ਵਿੱਚ ਪ੍ਰੋਟੀਨ ਲੈਵਲ ਆ ਜਿਹੜਾ ਉਹ ਨਹੀਂ ਘਟਣਾ ਚਾਹੀਦਾ। ਇੱਕ ਫੈਟ ਘੱਟ ਜੇ, ਇੱਕ ਕਾਰਬੋਹਾਈਡਰੇਟ ਘੱਟ ਜੇ, ਕੋਈ ਦਿੱਕਤ ਨਹੀਂ ਹੈਗੀ, ਪਰ ਸਾਡੀ ਬੋਡੀ ਦੇ ਵਿੱਚ ਪ੍ਰੋਟੀਨ ਨਹੀਂ ਘਟਣਾ ਚਾਹੀਦਾ। ਜਿੰਨਾ ਪ੍ਰੋਟੀਨ ਤੁਹਾਡੀ ਬੋਡੀ ਦੀ ਲਵੇਗੀ, ਉਨਾ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਵੇਗਾ ਜੀ। ਨਾਲ ਤੁਸੀਂ ਗ੍ਰੀਨ ਵੈਜੀਟੇਬਲ ਆ ਜਿਹੜੇ ਤੁਸੀਂ ਉਹ ਵੀ ਐਡ ਕਰ ਸਕਦੇ ਹੋ, ਜਿਵੇਂ ਸਬਜ਼ੀਆਂ ਹੋ ਗਈਆਂ, ਹਰੀਆਂ ਸਬਜ਼ੀਆਂ ਹੋ ਗਈਆਂ, ਤੁਸੀਂ ਉਹ ਐਡ ਕਰ ਸਕਦੇ ਹੋ ਗ੍ਰੀਨ ਵੈਜੀਟੇਬਲ, ਹਨਾ, ਤਾਂ ਉਹਦੇ ਨਾਲ ਵੀ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਤੁਸੀਂ ਅਗਲੀ ਚੀਜ਼ ਆ ਜਿਹੜੀ ਨਹੀਂ ਖਾਣੀ ਹੈਗੀ ਬਿਲਕੁਲ ਵੀ, ਉਹ ਹੈਗੀ ਆ ਜਿਵੇਂ ਰਿਫਾਈਨਡ ਫੂਡ ਹੋ ਗਏ, ਹਨਾ, ਪਕੌੜੇ ਹੋ ਗਏ, ਸਮੋਸੇ ਹੋ ਗਏ, ਕੁਲਚੇ ਹੋ ਗਏ, ਪੂੜੀਆਂ ਹੋ ਗਈਆਂ, ਇੱਦਾਂ ਦੀਆਂ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਖਾਣੀਆਂ ਹੈਗੀਆਂ ਯਾਰ। ਜਦੋਂ ਇੱਕ ਤਾਂ ਦੇਖੋ, ਜਦੋਂ ਕੋਈ ਚੀਜ਼ ਬਣ ਇਹ ਬਣਾਉਂਦੇ ਆ ਨਾ, ਸਮੋਸੇ ਬਣਦੇ ਆ ਜਾਂ ਕੋਈ ਚੀਜ਼ ਬਣਦੇ ਆ, ਉਹ ਕੀ ਕਰਦੇ ਨੇ, ਉਹ ਰਿਫਾਈਨਡ ਦੇ ਵਿੱਚ ਬਣਾਉਂਦੇ ਨੇ। ਜਦੋਂ ਰਿਫਾਈਨਡ ਤੇਲ ਦੇ ਵਿੱਚ ਇਹ ਚੀਜ਼ਾਂ ਬਣਦੀਆਂ ਨੇ, ਉਹਦੇ ਨਾਲ ਕੀ ਕਿ ਉਹ ਇੱਕੋ ਤੇਲ ਦੇ ਵਿੱਚ ਬਣੇ ਜਾਂਦੇ। ਤੁਸੀਂ ਤੇਲ ਦਾ ਰੰਗ ਵੀ ਦੇਖ ਲਓ, ਉਹ ਵੀ ਕਾਲਾ ਹੋ ਜਾਂਦਾ, ਉਹ ਇੱਕੋ ਤੇਲ 'ਚ ਬਣਾਈ ਜਾਂਦੇ ਨੇ। ਉਹ ਸਾਡੇ ਲਈ ਸਭ ਤੋਂ ਮਾੜੀ ਚੀਜ਼ ਆ, ਯਾਨੀ ਕਿ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ। ਸੋ ਇਸ ਕਰਕੇ ਤੁਸੀਂ ਇਹ ਚੀਜ਼ ਦੇਖੋ, ਨਾ ਤੁਸੀਂ ਅੱਜ ਤੋਂ ਬਾਅਦ ਕਦੇ ਬਰਗਰ ਖਾਣਾ ਹੈਗਾ, ਨਾ ਤੁਸੀਂ ਸਮੋਸੇ ਖਾਣੇ ਹੈਗੇ, ਨਾ ਤੁਸੀਂ ਪੂੜੀਆਂ ਖਾਣੀਆਂ ਹੈਗੀਆਂ, ਇੱਦਾਂ ਦੀ ਕੋਈ ਚੀਜ਼ ਨਹੀਂ ਖਾਣੀ ਹੈਗੀ। ਯਾਨੀ ਕਿ ਤਲੀ ਚੀਜ਼ ਆ ਜਿਹੜੀ, ਤਲੀ ਚੀਜ਼ ਤੁਸੀਂ ਕਦੇ ਵੀ ਨਹੀਂ ਖਾਣੀ ਹੈਗੀ। ਜਿੰਨੀ ਤੁਸੀਂ ਬਚ ਸਕਦੇ ਹੋ ਤੁਸੀਂ ਉਨੀ ਤਲੀ ਚੀਜ਼ਾਂ ਤੋਂ ਬਚੋ। ਜੇ ਤੁਸੀਂ ਤਲੀਆਂ ਚੀਜ਼ਾਂ ਖਾਓਗੇ, ਇੱਕ ਤਾਂ ਤੁਹਾਡਾ ਮੋਟਾਪਾ ਵਾ ਜਿਹੜਾ ਉਹ ਵਧਣਾ ਹੀ ਵਧਣਾ ਵਾ, ਮੋਟਾਪੇ ਦੇ ਨਾਲ ਤੁਹਾਨੂੰ ਬਿਮਾਰੀਆਂ ਵੀ ਲੱਗਣੀਆਂ ਹੀ ਲੱਗਣੀਆਂ ਨੇ। ਪਹਿਲਾਂ ਦੇਖੋ ਤੁਸੀਂ ਖਾਣ ਲੱਗੇ ਤੁਸੀਂ ਪੈਸੇ ਲਾਉਂਦੇ ਹੋ, ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਬਿਮਾਰ ਹੋ ਜਾਂਦੇ ਹੋ, ਤੁਸੀਂ ਹੋਸਪਿਟਲ ਦਾਖਲ ਹੋ ਜਾਂਦੇ ਹੋ, ਡਾਕਟਰ ਕੋਲ ਜਾਂਦੇ ਹੋ, ਫਿਰ ਤੁਸੀਂ ਠੀਕ ਹੋਣ ਵਾਸਤੇ ਪੈਸੇ ਲਾਉਂਦੇ ਹੋ। ਸੋ ਆਪਾਂ ਇੱਦਾਂ ਕਰਨਾ ਹੀ ਕਿਉਂ ਆ, ਇਹ ਚੀਜ਼ਾਂ ਆਪਾਂ ਖਾਣੀਆਂ ਹੀ ਕਿਉਂ ਆ? ਅਸੀਂ ਉਹ ਚੀਜ਼ਾਂ ਖਾਈਏ ਨਾ ਜਿਹਦੇ ਨਾਲ ਸਾਨੂੰ ਜ਼ਿਆਦਾ ਬੈਨੀਫਿਟ ਹੋਵੇ, ਜਿਹਦੇ ਨਾਲ ਅਸੀਂ ਫਿੱਟ ਹੋਈਏ, ਅਸੀਂ ਬਿਮਾਰੀਆਂ ਤੋਂ ਬਚੀਏ। ਸੋ ਕਿਉਂ ਨਾ ਅਸੀਂ ਇਹੋ ਜਿਹੀਆਂ ਚੀਜ਼ਾਂ ਖਾਈਏ, ਆਹ ਚੀਜ਼ਾਂ ਨੂੰ ਛੱਡ ਕੇ। ਜੇ ਅਸੀਂ ਆਹ ਚੀਜ਼ਾਂ ਨਾ ਖਾਵਾਂਗੇ, ਜੰਕ ਫੂਡ ਅਸੀਂ ਨਾ ਖਾਵਾਂਗੇ, ਸਮੋਸੇ ਪਕੌੜੇ ਅਸੀਂ ਨਾ ਖਾਵਾਂਗੇ, ਅਸੀਂ ਤਾਂ ਵੀ ਬਹੁਤ ਵਧੀਆ ਜ਼ਿੰਦਗੀ ਜੀ ਲਾਂਗੇ ਅਸੀਂ। ਸੋ ਇਸ ਕਰਕੇ ਜਿੰਨਾ ਹੋ ਸਕੇ ਇਹਨਾਂ ਨੂੰ ਅਵੋਇਡ ਕਰੋ, ਇਹ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ ਜਿਹੜੀਆਂ ਮੈਂ ਤੁਹਾਨੂੰ ਹੁਣ ਦੱਸੀਆਂ ਨੇ। ਹੁਣ ਆਪਾਂ ਅੱਗੇ ਗੱਲ ਕਰਦੇ ਵੀ ਤੁਹਾਨੂੰ ਕੀ ਖਾਣਾ ਚਾਹੀਦਾ ਵਾ। ਤੁਸੀਂ ਨਾ ਫਰੂਟ ਆ ਜਿਹੜਾ, ਫਰੂਟ ਜ਼ਿਆਦਾ ਖਾਇਆ ਕਰੋ। ਜੂਸ ਮੈਂ ਦੇਖੇ ਨੇ ਬਹੁਤ ਲੋਕ ਜੂਸ ਜ਼ਿਆਦਾ ਪੀਂਦੇ ਨੇ। ਯਾਰ ਜੂਸ ਦੇ ਵਿੱਚ ਪਤਾ ਕੀ ਹੁੰਦਾ ਵਾ, ਜੂਸ ਚਲੋ ਪੀਣਾ ਵਧੀਆ ਗੱਲ ਆ, ਪਰ ਜੂਸ ਦੇ ਵਿੱਚ ਨਾ ਫਾਈਬਰ ਵਗੈਰਾ ਨਿਕਲ ਜਾਂਦਾ ਵਾ, ਜਿਹੜੀ ਉਹਦੇ ਵਿੱਚ ਫਰੂਟ ਦੀ ਮਤਲਬ ਜੇ ਆਪਾਂ ਕਹਿ ਦਈਏ ਸਟਰੈਂਥ ਕਹਿ ਦਈਏ ਆਪਾਂ, ਜਾਨ ਹੁੰਦੀ ਆ, ਉਹ ਨਿਕਲ ਜਾਂਦੀ ਆ। ਸੋ ਜੂਸ ਨੂੰ ਪੀਣ ਦੀ ਬਜਾਏ ਮੈਂ ਕਹਿੰਦਾ ਯਾਰ ਫਰੂਟ ਖਾਓ, ਤੁਸੀਂ ਸੇਬ ਖਾਓ ਨਾ ਨਾ ਐਪਲ ਖਾਓ, ਤੇ ਜਿਹੜਾ ਸੰਤਰਾ ਹੁੰਦਾ, ਮੌਸਮੀ ਹੁੰਦੀ, ਉਹਨੂੰ ਖਾਣ ਦੀ ਕੋਸ਼ਿਸ਼ ਕਰਿਆ ਕਰੋ ਬਜਾਏ ਕਿ ਇਹਦਾ ਜੂਸ ਪੀਣਾ। ਜੂਸ ਪੀਣਾ ਇੰਨਾ ਲਾਭਦਾਇਕ ਨਹੀਂ ਹੈਗਾ, ਇੰਨਾ ਬੈਨੀਫਿਟ ਨਹੀਂ ਹੈਗਾ। ਸਾਨੂੰ ਜੂਸ ਤੋਂ ਜਿਹੜੇ ਇੰਨੇ ਮਿਨਰਲ ਹੁੰਦੇ ਨੇ ਸਾਨੂੰ ਨਹੀਂ ਮਿਲਦੇ ਹੈਗੇ। ਜ਼ਿਆਦਾਤਰ ਜੇ ਸਾਡੇ ਮਿਨਰਲ ਹੁੰਦੇ ਨੇ ਉਹ ਸਾਨੂੰ ਮਿਲਦੇ ਨੇ ਫਰੂਟ ਤੋਂ ਹੀ ਮਿਲਦੇ ਆ। ਡਾਇਰੈਕਟ ਫਰੂਟ ਖਾਓ ਜਿਹੜਾ ਸੀਜ਼ਨ ਦੇ ਵਿੱਚ ਚੱਲਦਾ ਵਾ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਉਹ ਫਰੂਟ ਖਾ ਲਓ ਤੁਸੀਂ, ਐਵਾਕਾਡੋ ਖਾ ਲਓ ਜਾਂ ਉਹ ਖਾ ਲਓ, ਨਹੀਂ, ਜਿਹੜਾ ਸੀਜ਼ਨ ਫਰੂਟ ਲੋਕਲ ਫਰੂਟ ਮਿਲ ਜੇ ਜੇ ਤੁਹਾਨੂੰ, ਹਨਾ। ਜਿਵੇਂ ਹੁਣ ਅੱਜ ਸੀਜ਼ਨ ਚੱਲਦਾ ਪਿਆ ਵਾ, ਅਮਰੂਦਾਂ ਦਾ ਸੀਜ਼ਨ ਚੱਲਦਾ ਪਿਆ, ਲੋਕਲ ਅਮਰੂਦ ਲੱਗਦੇ ਨੇ, ਤੁਸੀਂ ਲੋਕਲ ਅਮਰੂਦ ਤੋੜ ਕੇ ਖਾਓ, ਹਨਾ। ਇਵੇਂ ਦਾ ਫਰੂਟ ਖਾਓ ਜਿਹੜਾ ਤੁਹਾਨੂੰ ਲੋਕਲ ਵਧੀਆ ਮਿਲ ਜੇ ਤੇ ਤਾਜ਼ਾ ਫਰੂਟ ਮਿਲ ਜੇ ਤੁਹਾਨੂੰ, ਉਹ ਖਾਓ, ਉਹਦੇ ਵਰਗੀ ਰੀਸ ਨਹੀਂ ਹੈਗੀ। ਜਿੰਨਾ ਤੁਸੀਂ ਫਰੂਟ ਖਾਓਗੇ ਉਹ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫਿਟ ਆ, ਕਿਉਂਕਿ ਦੇਖੋ ਇੱਕ ਤਾਂ ਉਹਦੇ ਵਿੱਚ ਨੈਚੁਰਲ ਸ਼ੂਗਰ ਹੁੰਦੀ ਆ, ਕੁਦਰਤ ਵੱਲੋਂ ਹੀ ਸ਼ੂਗਰ ਪਾਈ ਹੋਈ ਆ ਉਹਦੇ ਵਿੱਚ, ਤੁਹਾਨੂੰ ਮਿੱਠੇ ਦੀ ਕਮੀ ਨਹੀਂ ਹੋਣ ਦੇਗਾ। ਸੋ ਇਸ ਕਰਕੇ ਫਰੂਟ ਸਾਨੂੰ ਖਾਣੇ ਚਾਹੀਦੇ ਆ। ਜੇ ਤੁਸੀਂ ਜੂਸ ਪੀਓਗੇ ਯਾਰ, ਜੂਸ ਦੇ ਵਿੱਚ ਤੁਸੀਂ ਮਿੱਠਾ ਵੀ ਐਡ ਕਰਾਓਗੇ, ਬਰਫ਼ ਵੀ ਐਡ ਕਰਾਓਗੇ, ਬੜਾ ਕੁਛ ਐਡ ਹੋ ਜਾਂਦਾ ਵਾ। ਸੋ ਇਸ ਕਰਕੇ ਜੂਸ ਨੂੰ ਅਵੋਇਡ ਕਰੋ, ਜੂਸ ਘੱਟ ਪੀਓ, ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਵੀ ਯਾਰ ਅਸੀਂ ਫਰੂਟ ਖਾਈਏ, ਕਿਉਂਕਿ ਜਿਹੜੇ ਫਰੂਟ ਦੇ ਮਿਨਰਲ ਹੁੰਦੇ ਨੇ ਸਾਨੂੰ ਉਹ ਮਿਲ ਸਕਣ ਜੀ। ਸੋ ਆਪਾਂ ਅੱਗੇ ਗੱਲ ਕਰਦੇ ਵੀ ਤੁਸੀਂ ਕਿਹੜੀ ਚੀਜ਼ ਨਹੀਂ ਖਾਣੀ। ਤੁਸੀਂ ਮੈਦਾ, ਮੈਦਾ ਤਾਂ ਯਾਰ ਬਿਲਕੁਲ ਵੀ ਨਹੀਂ ਖਾਣਾ ਹੈਗਾ। ਜਿਹੜਾ ਮੈਦਾ ਨਾ ਜਦੋਂ ਸਾਡੀ ਬੋਡੀ ਦੇ ਵਿੱਚ ਚਲਿਆ ਜਾਂਦਾ ਉਹ ਪਚਦਾ ਨਹੀਂ ਹੈਗਾ। ਕਦੇ ਵੀ ਤੁਸੀਂ ਖਾ ਕੇ ਦੇਖ ਲਓ, ਨਾਨ ਖਾ ਕੇ ਦੇਖ ਲਿਓ, ਜਦੋਂ ਤੁਸੀਂ ਨਾਨ ਖਾਓਗੇ ਨਾ ਤੁਹਾਨੂੰ ਸੱਤ ਅੱਠ ਦਸ ਘੰਟੇ ਭੁੱਖ ਹੀ ਨਹੀਂ ਲੱਗਣੀ ਹੈਗੀ। ਉਹ ਸਾਡੀ ਬੋਡੀ ਦੇ ਵਿੱਚ ਜਾ ਕੇ ਫੁੱਲ ਜਾਂਦਾ ਬਾਅਦ ਚੋਂ। ਕਹਿੰਦੇ ਆ ਨਾ, ਤੁਸੀਂ ਕਹਾਵਤ ਵੀ ਸੁਣੀ ਹੋਣੀ, ਕਹਿੰਦੇ ਖਾ ਕੇ ਨਾਨ ਨਿਕਲ ਗਈ ਜਾਨ।
ਸੋ ਉਹ ਇਹੀ ਚੀਜ਼ ਆ, ਜਦੋਂ ਤੁਸੀਂ ਕੋਈ ਵੀ ਚੀਜ਼ ਮੈਦੇ ਦੀ ਖਾਂਦੇ ਹੋ, ਉਹ ਸਾਡੀ ਬੋਡੀ ਦੇ ਅੰਦਰ ਚਲੇ ਕੇ ਮੈਦਾ ਬਾਅਦ ਚੋਂ ਫਲਾਵਟ ਕਰਦਾ ਵਾ, ਫਲਾਵਟ ਕਰਨ ਦੇ ਨਾਲ ਨਾਲ ਬਿਮਾਰੀਆਂ ਸਾਨੂੰ ਲੱਗਦੀਆਂ ਨੇ। ਸੋ ਇੱਕ ਤਾਂ ਤੁਸੀਂ ਮੈਦੇ ਤੋਂ ਕੋਈ ਵੀ ਚੀਜ਼ ਬਣੀ ਆ, ਮੈਦੇ ਤੋਂ ਕੋਈ ਵੀ ਚੀਜ਼ ਬਣੀ ਹੋਈ ਕਦੇ ਨਹੀਂ ਖਾਣੀ ਹੈਗੀ। ਨਾ ਤੁਸੀਂ ਬਿਸਕੁਟ ਖਾਣੇ ਹੈਗੇ, ਨਾ ਤੁਸੀਂ ਰਸ ਖਾਣੇ ਹੈਗੇ, ਨਾ ਤੁਸੀਂ ਮਤਲਬ ਛੋਲੇ ਭਟੂਰੇ ਖਾਣੇ ਹੈਗੇ, ਨਾ ਨਾਨ ਖਾਣੇ ਹੈਗੇ। ਮੈਦਾ ਤਾਂ ਤੁਸੀਂ ਖਾਣਾ ਹੀ ਨਹੀਂ ਹੈਗਾ। ਮੈਦੇ ਨੂੰ ਤਾਂ ਯਾਰ ਖਾਣ ਦੀ ਬਜਾਏ ਛੱਡੋ, ਤੁਸੀਂ ਘਰੇ ਵਾੜਨਾ ਹੀ ਨਹੀਂ, ਮੈਦਾ ਤੁਸੀਂ ਘਰੇ ਲੈ ਕੇ ਆਉਣਾ ਹੀ ਨਹੀਂ ਹੈਗਾ। ਸੋ ਇਸ ਕਰਕੇ ਮੈਦੇ ਦੀਆਂ ਚੀਜ਼ਾਂ ਤੋਂ ਬਚੋ ਜਿੰਨਾ ਬਚ ਹੁੰਦਾ। ਇਹ ਬਿਮਾਰੀ ਦਾ ਘਰ ਆ ਨੀਰਾ। ਮੈਦੇ ਨੂੰ ਬਿਲਕੁਲ ਬੰਦ ਕਰ ਦਿਓ। ਇਹਦੇ ਨਾਲ ਮੋਟਾਪਾ ਬਹੁਤ ਤੇਜ਼ੀ ਨਾਲ ਵੱਧਦਾ ਵਾ। ਕੋਈ ਚੀਜ਼ ਨਹੀਂ ਹੁੰਦੀ ਇਹਦੇ ਅੰਦਰ, ਕੋਈ ਮਿਨਰਲ ਨਹੀਂ ਹੁੰਦਾ ਇਹਦੇ ਅੰਦਰ, ਬਸ ਬਿਮਾਰੀਆਂ ਹੀ ਹੁੰਦੀਆਂ ਨੇ। ਤੁਹਾਨੂੰ ਅਸਲ ਦੇ ਵਿੱਚ ਦੱਸਾਂ, ਹੋਰ ਕੁਝ ਵੀ ਨਹੀਂ ਹੁੰਦਾ। ਜਿੰਨਾ ਤੁਸੀਂ ਮੈਦੇ ਦੀਆਂ ਚੀਜ਼ਾਂ ਖਾਓਗੇ ਤਾਂ ਸਮਝ ਲਓ ਤੁਸੀਂ ਬਿਮਾਰੀ ਨੂੰ ਆਪਣੇ ਗਲ ਲਾ ਰਹੇ ਹੋ। ਸੋ ਇਸ ਕਰਕੇ ਅਵੋਇਡ ਕਰੋ ਜਿੰਨਾ ਮੈਦੇ ਨੂੰ ਤੁਸੀਂ ਅਵੋਇਡ ਕਰ ਸਕਦੇ ਹੋ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਵੀ ਜਿਹੜੀ ਸਭ ਤੋਂ ਮੇਨ ਚੀਜ਼ ਆ, ਸੱਤ ਤੋਂ ਲੈ ਕੇ ਅੱਠ ਵਜੇ ਤੱਕ, ਸੱਤ ਤੋਂ ਅੱਠ ਵਜੇ ਦੇ ਵਿੱਚ ਵਿੱਚ ਨਾ ਤੁਸੀਂ ਡਿਨਰ ਕਰ ਲਓ। ਡਿਨਰ ਕਦੇ ਵੀ ਸੱਤ ਤੋਂ ਲੈ ਕੇ ਅੱਠ ਵਜੇ ਤੋਂ ਬਾਅਦ ਕਦੇ ਡਿਨਰ ਨਾ ਕਰੋ। ਜੇ ਤੁਸੀਂ ਅੱਠ ਵਜੇ ਤੋਂ ਬਾਅਦ ਤੁਸੀਂ ਲੇਟ ਹੋ ਜਾਂਦੇ ਹੋ ਨਾ, ਤਾਂ ਤੁਸੀਂ ਡਿਨਰ ਨੂੰ ਛੱਡ ਦਿਓ, ਕੋਈ ਚੱਕਰ ਨਹੀਂ ਹੈਗਾ। ਜ਼ਰੂਰੀ ਨਹੀਂ ਹੈਗਾ ਵੀ ਅਸੀਂ ਡਿਨਰ ਕਰਨਾ ਹੀ ਕਰਨਾ ਵਾ, ਵੀ ਸਾਨੂੰ ਅੱਠ ਵੱਜ ਗਏ, ਨੌ ਵੱਜ ਗਏ, ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਡਿਨਰ ਨੂੰ ਅਵੋਇਡ ਕਰ ਦਿਓ। ਜੇ ਤੁਸੀਂ ਡਿਨਰ ਕਰਨਾ ਵਾ ਤਾਂ ਸੱਤ ਤੋਂ ਅੱਠ ਦੇ ਵਿੱਚ ਵਿੱਚ ਤੁਸੀਂ ਡਿਨਰ ਕਰ ਲਓ। ਇਹਦੇ ਨਾਲ ਕੀ ਹੈ ਕਿ ਦੇਖੋ, ਇੱਕ ਤਾਂ ਤੁਹਾਡਾ ਮੋਟਾਪਾ ਜਿਹੜਾ ਆਟੋਮੈਟਿਕ ਹੀ ਘਟੇਗਾ, ਇੱਕ ਤਾਂ ਤੁਸੀਂ ਬਿਮਾਰੀਆਂ ਤੋਂ ਬਚੋਗੇ, ਤੁਹਾਨੂੰ ਕੋਈ ਵੀ ਇੱਦਾਂ ਦੀ ਬਿਮਾਰੀ ਨਹੀਂ ਲੱਗੇਗੀ। ਜਦੋਂ ਯਾਰ ਤੁਸੀਂ ਲੇਟ ਖਾਂਦੇ ਹੋ, ਤੁਸੀਂ ਨੌ ਵਜੇ ਖਾਂਦੇ ਹੋ, ਦਸ ਵਜੇ ਖਾਂਦੇ ਹੋ, ਗਿਆਰਾਂ ਵਜੇ ਖਾਂਦੇ ਆ, ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਬਾਰਾਂ ਬਾਰਾਂ ਵਜੇ ਖਾਂਦੇ ਨੇ, ਬਾਹਰ ਰੈਸਟੋਰੈਂਟ ਦੇ ਵਿੱਚ ਚਲੇ ਜਾਂਦੇ ਨੇ, ਉਹ ਬਾਰਾਂ ਬਾਰਾਂ ਵਜੇ ਤੱਕ ਡਿਨਰ ਕਰਦੇ ਨੇ। ਉਹਦੇ ਨਾਲ ਕੀ ਹੈ ਕਿ ਅਸੀਂ ਫਿੱਟ ਨਹੀਂ ਹੁੰਦੇ। ਅਸੀਂ ਉਹਦੇ 'ਚ ਸਾਡਾ ਕੋਈ ਬਹਾਦਰੀ ਵਾਲਾ ਕੰਮ ਨਹੀਂ ਹੈਗਾ ਵੀ ਅਸੀਂ ਬਾਰਾਂ ਵਜੇ ਬਾਹਰ ਜਾ ਕੇ ਰੈਸਟੋਰੈਂਟ ਦੇ ਵਿੱਚ ਅਸੀਂ ਖਾਣਾ ਖਾ ਰਹੇ ਹਾਂ। ਉਹਦੇ ਨਾਲ ਕੀ ਹੈ ਕਿ ਜਦੋਂ ਅਸੀਂ ਲੇਟ ਖਾਣਾ ਖਾਂਦੇ ਹਾਂ ਤਾਂ ਸਾਨੂੰ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ। ਸੋ ਇਸ ਕਰਕੇ ਜਿੰਨਾ ਤੁਸੀਂ ਅਵੋਇਡ ਕਰੋ। ਆਯੁਰਵੈਦਿਕ ਦੇ ਵਿੱਚ ਲਿਖਿਆ ਹੋਇਆ ਵਾ, ਕਹਿੰਦੇ ਵੀ ਜਦੋਂ ਵੀ ਤੁਸੀਂ ਡਿਨਰ ਕਰਨਾ ਵਾ, ਸੂਰਜ ਦੇ ਛਿਪਣ ਤੋਂ ਪਹਿਲਾਂ ਪਹਿਲਾਂ ਕਰ ਲਓ। ਜਦੋਂ ਸੂਰਜ ਛਿਪ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਡਿਨਰ ਨਹੀਂ ਕਰਨਾ, ਡਿਨਰ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਇਸ ਕਰਕੇ ਸੱਤ ਅੱਠ ਵਜੇ ਤੋਂ ਬਾਅਦ ਕਦੇ ਵੀ ਡਿਨਰ ਨਾ ਕਰੋ, ਠੀਕ ਹੈ ਜੀ। ਡਿਨਰ ਤਾਂ ਤੁਸੀਂ ਕਰਨਾ ਵਾ ਤਾਂ ਸੱਤ ਅੱਠ ਵਜੇ ਤੋਂ ਪਹਿਲਾਂ ਹੀ ਕਰਨਾ। ਇਹੀ ਕੋਸ਼ਿਸ਼ ਕਰਨੀ ਹੈ ਵੀ ਯਾਰ ਸੱਤ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਆਪਣਾ ਜਿਹੜਾ ਡਿਨਰ ਆ ਅਸੀਂ ਆਪਣਾ ਖਤਮ ਕਰ ਲਈਏ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇਹੀ ਗੱਲਾਂ ਸੀ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਸੀਗਾ ਜੀ। ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ ਨੇ, ਪਲੀਜ਼ ਤੁਸੀਂ ਇਸ ਗੱਲਾਂ ਤੇ ਧਿਆਨ ਦਿਓ ਤੇ ਜਿਹੜੀ ਚੀਜ਼ਾਂ ਖਾਣੀਆਂ ਨੇ ਤੁਸੀਂ ਉਹ ਚੀਜ਼ਾਂ ਖਾਓ, ਜਿਹੜੀ ਚੀਜ਼ਾਂ ਨਹੀਂ ਖਾਣੀਆਂ ਤੁਸੀਂ ਉਹ ਚੀਜ਼ਾਂ ਨਾ ਖਾਓ। ਕਿਉਂਕਿ ਦੇਖੋ, ਅਸੀਂ ਜ਼ਿਆਦਾ ਪੈਸਾ ਵੇਸਟ ਕਿੱਥੇ ਕਰਦੇ ਹਾਂ? ਜਿਹੜੀਆਂ ਚੀਜ਼ਾਂ ਸਾਡੇ ਖਾਣ ਲਾਇਕ ਨਹੀਂ ਹੈਗੀਆਂ, ਅਸੀਂ ਉਹ ਜ਼ਿਆਦਾ ਪੈਸਾ ਉਹਦੇ ਤੇ ਵੇਸਟ ਕਰਦੇ ਹਾਂ, ਅਸੀਂ ਖਰਾਬ ਅਸੀਂ ਉੱਤੇ ਕਰਦੇ ਹਾਂ। ਅਸੀਂ ਉਹ ਚੀਜ਼ਾਂ ਤੇ ਪੈਸਾ ਕਿਉਂ ਖਰਾਬ ਕਰੀਏ ਜਿਹੜੀਆਂ ਸਾਡੇ ਲਈ ਬਣੀਆਂ ਹੀ ਨਹੀਂ? ਅਸੀਂ ਖਾਈਏ ਕਿਉਂ? ਅਸੀਂ ਆਪਣੇ ਆਪ ਨੂੰ ਕਿਉਂ ਬਿਮਾਰ ਕਰੀਏ ਅਸੀਂ? ਜੇ ਤੁਸੀਂ ਇਹੀ ਚੀਜ਼ਾਂ ਤੁਸੀਂ ਖਾਂਦੇ ਰਹੇ ਨਾ, ਗੰਦਮੰਦ ਤੁਸੀਂ ਖਾਂਦੇ ਰਹੇ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਚਾਲੀ ਪੰਜਾਹ ਸਾਲ ਤੋਂ ਉੱਪਰ ਨਹੀਂ ਜ਼ਿਆਦਾ ਜਾਣਾ ਹੈਗਾ। ਜੇ ਤੁਸੀਂ ਘੱਟ ਖਾਓਗੇ, ਇਹ ਚੀਜ਼ਾਂ ਜਮੀ ਨਹੀਂ ਖਾਓਗੇ, ਫਿਰ ਤੁਹਾਡੀ ਉਮਰ ਆ ਜਿਹੜੀ ਬਹੁਤ ਲੰਬੀ ਹੋਏਗੀ।
ਸੋ ਇਸ ਕਰਕੇ ਇਹ ਚੀਜ਼ਾਂ ਨੂੰ ਖਾਣਾ ਅੱਜ ਤੋਂ ਹੀ ਬੰਦ ਕਰ ਦਿਓ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੀਆਂ ਨੇ। ਜਿਹੜੀ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ ਤੁਹਾਡੇ ਖਾਣ ਲਾਇਕ ਹੈਗੀਆਂ ਨੇ, ਉਹਨਾਂ ਨੂੰ ਖਾਓ, ਉਹਦੇ ਨਾਲ ਤੁਹਾਡਾ ਬੋਡੀ weight ਵੀ ਘਟੇਗਾ, ਤੁਹਾਡਾ ਜਿਹੜਾ ਢਿੱਡ ਦੀ ਚਰਬੀ ਆ ਫਾਲਤੂ ਦੀ ਜੰਮੀ ਹੋਈ ਆ ਉਹ ਵੀ ਦੇਖੋ ਕਿੱਡੀ ਛੇਤੀ ਪਿਘਲਣੀ ਸ਼ੁਰੂ ਹੋ ਜਾਏਗੀ ਜੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।